ਦੀਪ ਸਿੰਘ ਤੇ ਜਾਣਾ ਹੀ ਪਵਿੱਤਰ ਜਗ੍ਹਾ ਤੇ ਜਾਣਾ ਹੀ
ਇੱਕ ਰੁਪਈਆ ਨਹੀਂ ਰੱਖਣਾ ਬਾਬੇ ਦੇ ਘਰ ਜਾਣਾ ਇੱਕ ਪੈਰ ਨਹੀਂ ਰੱਖਣਾ ਵਪਾਰੀ ਨੂੰ 13 ਦਾ ਪਰਚਾ
ਸਤਿਗੁਰੂ ਦੀ ਜਗ੍ਹਾ ਤੇ ਜਾਣਾ ਵਾ।
ਸਰਪੰਚ ਸਾਹਿਬ
ਉਹਦੇ ਤੋਂ ਬਗੈਰ
ਦੇਣਾ ਜੇ
ਨਵੇੜੋ ਕੰਮ।
ਕੁਝ ਨਹੀਂ ਆਪਣਾ।
ਇਹ ਜਾਣਾ ਬੜੇ ਵੱਡੇ ਘਰ ਬਾਬੇ ਨਾਨਕ ਦੇ ਘਰ ਜਾਣਾ ਹੈ ਬਾਬੇ ਦੀਪ ਸਿੰਘ ਦੇ ਮੇਲੇ ਦੇ ਵਿੱਚ ਵਰਤਣਾ ਹੈ ਆਪਾਂ ਰੇਟ ਦੱਸੋ ਸਾਨੂੰ ਇੱਕ ਹੀ
ਉਧਰ ਜਾਓ।
ਬਾਬੇ ਦੀਪ ਸਿੰਘ ਦੇ ਮੇਲੇ ਦੇ ਵਰਤਣਾ ਤੇ
ਦੱਸੋ।
ਉਧਰ ਆਓ।
ਬਾਬੇ ਨਾਨਕ ਦੀਆਂ 13 ਹੀ 13 ਭਾਜੀ 13 ਰੁਪਏ ਲੱਗੇਗਾ ਇਹ 13 ਦਾ ਪਰਚਾ ਦੇਣਾ ਜੇ 1 ਰੁਪਈਆ ਨਹੀਂ ਇਹ ਰੱਖਣਾ ਮਹਾਰਾਜ ਦੇ ਘਰ ਜਾਣਾ 13 ਹੀ 13 ਹੋਏਗੀ।
13 ਰੁਪਏ ਜੀ।
ਆਹੋ ਜੀ।
ਬਾਬੇ ਨਾਨਕ ਉਹ ਨਹੀਂ ਨਹੀਂ ਉਹ ਵੀਰ ਨੇ ਕਿਹਾ ਹੈ ਸ਼ਾਹ ਜੀ ਆ ਵੀ ਕਰਾਓ ਜੀ ਆ ਵੀ
ਵੇਚਿਆ ਕਿੰਨੂ ਤਾਜ਼ਾ ਸਾਰਾ ਵਧੀਆ ਕਿੰਨੂ।
ਆ ਨੰਬੇੜੋ ਕੰਮ।
ਕਰਾਓ।
ਮਾਲ ਦਾ ਮਾਲ ਦਾ ਮੁੱਲ ਹੁੰਦਾ 15 ਰੁਪਏ ਵੇਚਿਆ ਚਾਚਾ।
15 ਵਿੱਚ ਆ ਤੇ ਪੁੱਤਰ ਨੇ ਜਾਣਾ ਸੇਵਾ ਦੇ ਬਾਬੇ ਦੀਪ ਸਿੰਘ ਦੇ ਘਰ ਅੱਜ ਸਮਝੇ ਕਿ ਛੁੱਟੀ ਹੈ
ਇਹ ਪਾਤਸ਼ਾਹ ਤੇ ਜਾਣਾ ਵਾ।
ਛੁੱਟੀ ਹੈ।
ਉਹਦੇ ਚਰਨਾਂ ਦੀ ਮੈਲ ਆ ਆਪਾਂ।
ਉਧਰ
ਆ ਬਸ ਬਾਬੇ ਨਾਨਕ ਦੀਆਂ 13 ਹੀ 13 ਜੀ ਕੋਈ ਪਿੱਛੇ ਨਹੀਂ ਲਓ
ਉਹ ਦੇ ਦੂਗਾ। ਓਏ ਉਹ ਗੱਫਾ ਬਾਬੇ ਨਾਨਕ ਦੀ ਆ ਤੇਰਾ ਹੀ ਤੇਰਾ।
ਲੋ ਚਲੋ।
ਬਾਬੇ ਨਾਨਕ ਦੀਆਂ 13 ਹੀ 13
ਚਲੋ ਜੀ ਆ ਵੀ ਤੇਰਾ ਹੀ ਤੇਰਾ ਤੇਰਾ ਹੀ ਤੇਰਾ ਤੇਰਾ ਹੀ ਤੇਰਾ।
ਸਤਿਗੁਰੂ ਦੇ ਘਰ ਜਾਂਦੇ। ਧੰਨ
ਤੇਰਾ ਹੀ ਤੇਰਾ ਬਾਬੇ ਨਾਨਕ ਦੀ ਤੇਰਾ
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਹਾਂ ਅੰਮ੍ਰਿਤਸਰ ਤੇ ਧੰਨ ਧੰਨ Baba deep singh ji de ਜਨਮ ਦਿਹਾੜੇ ਦੇ ਸਬੰਧ ਵਿੱਚ ਕੱਲ੍ਹ ਨੂੰ ਆਪਾਂ ਲੰਗਰ ਲਗਾ ਰਹੇ ਹਾਂ ਕਿੰਨੂਆਂ ਦਾ ਤੇ ਚੱਲੇ ਹਾਂ ਮੰਡੀ ਤੇ ਕਰਦੇ ਹਾਂ ਉੱਥੇ ਗੱਲਾਂ ਬਾਤਾਂ, ਦਿਖਾਉਣੇ ਮਾਹੌਲ।
ਇਹਨੂੰ ਤੁਸੀਂ ਕਿਸੇ ਨੂੰ ਐਕਸਪਲੇਨ ਨਹੀਂ ਕਰ ਸਕਦੇ। ਜੇ ਤੁਸੀਂ ਪ੍ਰਮਾਤਮਾ ਦਾ ਨਾਮ ਲੈਂਦੇ ਜੇ, ਉਹ ਤੁਹਾਡਾ ਨਿੱਜੀ, ਤੁਹਾਡਾ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਮੇਰੀ ਘਰ ਦੀ ਪਾਠ ਕਰਦੀ, ਮੇਰੇ ਬੱਚੇ ਕਰਦੇ ਜਾਂ ਮੈਂ ਕਰਦਾ, ਮੇਰੇ ਬੱਚਿਆਂ ਨੂੰ ਲੱਗ ਜੂ। ਇਹਦਾ ਕਿਸੇ ਨੂੰ ਫਾਇਦਾ ਨਹੀਂ। ਆਪਦੀ ਰੋਟੀ ਖਾਈ, ਆਪਦਾ ਢਿੱਡ ਭਰਨਾ ਨਾ ਜੀ।
ਬਿਲਕੁਲ।
ਇਦਾਂ ਹੀ ਜਿਹੜਾ ਤੁਸੀਂ ਕੋਈ ਪ੍ਰਮਾਤਮਾ ਦਾ ਨਾਮ ਲਿਆ ਨਾ, ਉਹ ਆਪ ਹੀ ਤੁਸੀਂ ਲਿਆ ਤੇ ਉਹ ਤੁਹਾਡੇ ਹੀ ਕੰਮ ਆਉਣਾ, ਕਿਸੇ ਦੇ ਕੰਮ ਨਹੀਂ ਆਉਣਾ।
ਸੱਤ ਵਜੇ ਠੀਕ ਹੈ ਜੀ।
ਠੀਕ ਹੈ? ਇਹ ਨਹੀਂ ਵੀ ਮੈਂ, ਹਾਂ ਠੀਕ ਆ ਵੀ ਚਲੋ ਉਹਦਾ ਮਾੜਾ
ਵਾਹਿਗੁਰੂ ਜੀ। ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਟਾਹਲਾ ਸਾਹਿਬ, ਅੱਗੋਂ ਦੀ ਲੰਘ ਰਹੇ ਹਾਂ, ਕਰੋ ਦਰਸ਼ਨ। ਕਿੰਨੇ ਲਿਆ ਰਹੇ ਜੇ ਕਿੰਨੂ?
ਉਹ ਵੇਖਦੇ ਆ ਜੀ ਸੰਗਤ ਹੱਲੇ ਸਹਿਯੋਗ ਕਰੀ ਜਾ ਰਹੀ ਆ ਜੀ, ਵੀਰ ਭਰਾ ਹੱਲੇ ਤੇ ਗਰਾਈ ਭੇਜੀ ਜਾ ਰਹੇ ਆ।
ਅੱਛਾ।
ਤੇ ਹੁਣ ਆਪਾਂ ਜਾ ਕੇ ਕਰੀ ਵੇਖਦੇ, ਕੈਲਕੂਲੇਟਰ ਮਾਰਦੇ ਆ ਵੀ ਕਿੰਨਾ ਟੋਟਲ ਹੋਇਆ।
ਠੀਕ ਆ।
ਉਹਦੇ ਹਿਸਾਬ ਨਾਲ ਮੇਰੇ ਅੰਦਾਜ਼ੇ ਦੇ ਨਾਲ 60 70 ਕੁਇੰਟਲ ਤੋਂ ਉੱਪਰ ਹੀ ਜਾਏਗਾ ਜੀ, ਘਟਦਾ ਨਹੀਂ ਜੇ ਗੁਰੂ ਸਾਹਿਬ ਨੇ ਕਿਰਪਾ ਕਰਤੀ ਤੇ।
60 70 ਕੁਇੰਟਲ।
ਹਾਂਜੀ ਹਾਂਜੀ ਹਾਂਜੀ। ਆ ਗਿਆ ਨਾ ਟਰਾਲਾ ਆ ਰਿਹਾ ਪਿੱਛੇ ਆਪਣਾ, ਉਹ ਤੇ ਲੈ ਕੇ ਜਾਵਾਂਗੇ ਫਿਰ।
ਠੀਕ ਆ। ਚਲੋ ਫਿਰ ਤੇ ਕਿਰਪਾ।
ਵੇਖੋ ਜੀ, ਨੌਜਵਾਨ ਲੜਕੇ ਨੇ, ਸਾਰੇ 17 18 ਸਾਲ ਉਮਰ ਉਹਨਾਂ ਦੀ, 19 ਸਾਲ, ਤੇ ਬੜੀ ਉਹਨਾਂ ਸੇਵਾ ਠੰਡ ਦੇ ਵਿੱਚ ਉਹ ਭਿੱਖੀਵਿੰਡ ਤੋਂ ਟਰਾਲਾ ਲੈ ਕੇ ਆ ਰਹੇ, ਟਰੈਕਟਰ ਟਰਾਲਾ, ਸੇਵਾ ਕਰ ਰਹੇ ਆ ਜੀ।
ਨਹੀਂ ਨਹੀਂ, ਵਧੀਆ ਵਧੀਆ।
ਤੇ ਬੜਾ ਉੱਦਮ ਹੈ ਜੀ ਨੌਜਵਾਨਾਂ ਦਾ।
ਕੀ ਨਾ ਗੁਰਦਾਨ?
ਗੁਰਦਾਨ ਸਿੰਘ,
ਗੁਰਦਾਨ ਸਿੰਘ ਵੱਲ।
ਉਹ ਜਿਹੜਾ ਵੀਰ ਆਪਾਂ ਨੂੰ ਰਸਤੇ 'ਚ ਮਿਲਿਆ ਸੀ।
ਹਾਂ ਹਾਂ, ਕੋਈ ਨਹੀਂ, ਉਹਨਾਂ ਨੂੰ ਵੀ ਮਿਲਾਉਣੇ ਆ ਅੱਗੇ ਉਹਨਾਂ ਨੂੰ ਵੀ।
ਹਾਂਜੀ। ਇਹ ਇੰਨੀ ਠੰਡ ਹੈ, ਇੰਨਾ ਟੈਂਪਰੇਚਰ ਹੈ ਵੀ ਜਿਵੇਂ ਕੱਲ ਦਾ ਟੈਂਪਰੇਚਰ ਕਹਿ ਰਹੇ ਸੀ, ਘੱਟੋ ਘੱਟ ਪੰਜਾਬ ਦਾ ਜਿਹੜਾ ਟੈਂਪਰੇਚਰ ਹੈ ਉਹ -0.5 ਤੱਕ ਚਲਾ ਗਿਆ ਜੀ। ਤੇ ਇੰਨੀ ਠੰਡ ਦੇ ਵਿੱਚ ਟਰੈਕਟਰ ਦੇ ਉੱਤੇ 40 50 ਕਿਲੋਮੀਟਰ ਆਉਣਾ, ਦੇਖੋ ਇਹ ਕਿਰਪਾ ਹੀ ਆ ਜੀ ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਦੇ ਸਿਰ ਤੇ ਨੌਜਵਾਨ।
ਬਿਲਕੁਲ ਬਿਲਕੁਲ। ਗਾਜਰਾਂ, ਮੂਲੀਆਂ,
ਆਲੂ ਗੰਢੇ।
ਬੱਲੇ ਬੱਲੇ।
ਫੜ ਲਓ ਫੜ ਲਓ ਹੀ ਹੋਈ ਜਾਂਦੀ ਆ ਤੇ। ਮੰਡੀ ਦਾ ਮਾਹੌਲ ਚੱਲ ਦੇਖੋ। ਸਾਡੀ ਗੱਡੀ ਬੜਾ ਸਤਾ ਰਹੀ ਆ ਵੇ। ਕੀ ਲੈਣਾ?
ਗੋਬੇ ਗੋਬੇ। ਆਪਾਂ ਚੱਲੀਏ ਕਿੰਨੂ ਵਾਲੇ ਸ਼ੈੱਡ 'ਚ ਫਰੂਟ ਵਾਲੇ 'ਚ।
ਹੂੰ ਹੂੰ। ਕਿਵੇਂ ਆ? ਆਇਆ ਪਸੰਦ ਕੋਈ ਗੋਭੀ ਗੋਭੀ ਕਿ ਨਹੀਂ?
ਉਹ ਵੀ ਵੇਖਣ ਦਾ ਤੇ ਆਪਾਂ ਤਾਂ ਕਿੰਨੂ ਖਰੀਦਣੇ ਆਪਾਂ ਕਿਹੜਾ ਸਬਜ਼ੀ ਖਰੀਦਣ ਆਏ ਅੱਜ।
ਕਿੱਥੇ ਪਾਊ ਆਪਣਾ?
ਆਉਂਦਾ ਤੁਰਿਆ ਪਿੱਛੇ ਵੀ। ਗੱਡੀ ਲੈ ਹੀ ਆਈ ਆ ਮੈਂ ਨਾ ਉੱਥੇ ਲੈ ਚਲੀਏ।
ਤਾਂਹੀਓ ਮੈਂ ਕਿਹਾ ਗੱਡੀ ਉੱਥੇ ਚੱਲ ਜਾਂਦੀ ਆ। ਬਿਲਕੁਲ ਬਿਲਕੁਲ।
ਨਹੀਂ ਉਹ ਕੋਈ ਗੱਲ ਨਹੀਂ। ਉਹ ਗੱਲ ਚੜ੍ਹਦੀ ਕਲਾ ਹੋ ਗਈ। ਕਿਹੜੀ ਗੱਲ?
ਮੈਂ ਕਿਹਾ ਦੋ ਹੀ ਰੰਗ ਨੇ ਇੱਕ ਜਗ੍ਹਾ ਪਾਪ ਵੀ ਹੈ ਪੁੰਨ ਵੀ ਹੈ ਸਭ ਕੁਝ ਹੈ।
ਬਸ ਬਸ।
ਸਭ ਕੁਝ ਇੱਥੇ ਹੀ ਆ।
ਕੀ ਗੱਲ ਮੈਂ ਪਰਚੀ ਨਾ ਖਰਾਬ ਕਰ ਲਈ ਤਾਂ ਲਾ ਕੇ।
ਨਹੀਂ ਨਹੀਂ।
ਬਿਲਕੁਲ ਗੱਲ ਸਹੀ ਹੈ ਹੁਣ ਜਿਵੇਂ ਆ ਵੇਖੋ ਸਾਰੇ ਪਰਮਾਤਮਾ ਨੇ ਨਾ ਕੁਛ ਨਾ ਕੁਛ ਬਣਾਇਆ।
ਹਾਂ।
ਉਸ ਪਾਸੇ ਨਹੀਂ ਆਹ ਪਰ ਪਰਲਾ ਨਹੀਂ ਆ ਵੇਖੀਏ। ਆਹ ਦੇਖੋ ਉਹਨੇ ਬੋਲੋ ਬੋਜੀ ਰਨ ਕੋ ਮਤ ਡਾਲੋ ਕਿਉਂਕਿ ਕੋਈ ਲਾਲਚ ਵਾਲਾ ਕੰਮ।
ਹਾਂਜੀ।
ਹਾਂ ਸ਼ਾਹ ਜੀ ਕੀ ਹਾਲ ਜੇ?
ਠੀਕ ਹੈ ਜੀ ਭਾਜੀ ਬਹੁਤ ਵਧੀਆ ਭਾਜੀ।
ਕੀ ਹਾਲ ਜੀ ਸ਼ਾਹ ਜੀ ਠੀਕ ਠਾਕ?
ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ ਬਹੁਤ ਵਧੀਆ ਭਾਜੀ।
ਵਿਖਾਓ ਕਿੰਨੂ।
ਲਓ ਵੇਖੋ ਭਾਜੀ ਕਿਹੜਾ ਮਰਜ਼ੀ ਖੋਲ ਕੇ। ਸਾਰੇ ਦੇ ਸਾਰੇ ਕਰੇਟ ਖੋਲ ਲਓ।
ਰੇਟ ਰੂਟ ਵੀ ਦੱਸ ਦੇ।
ਇੱਕ ਨੰਬਰ ਮਾਲ ਮਾਲ 15 ਰੁਪਏ ਭਾਜੀ।
ਹੈਂ?
ਨਹੀਂ 15 ਰੁਪਈਏ ਨਹੀਂ ਜ਼ਿਆਦਾ ਮਹਿੰਗਾ ਅੱਜ 15 ਰੁਪਈਏ।
ਉਧਰ।
ਮੇਰੀ ਗੱਲ ਸੁਣੋ ਭਾਜੀ ਵਪਾਰੀ ਨੇ ਵੇਚਣ ਨਹੀਂ ਦਿੱਤਾ 15 ਰੁਪਏ ਕਿਲੋ ਮਾਲ ਮਾਲ ਸੁਪਰ।
ਅੱਛਾ। ਨਹੀਂ ਸਾਰਾ ਇੱਕੋ ਤਰ੍ਹਾਂ ਦਾ ਹੋਊਗਾ ਕਿਵੇਂ ਆ?
ਸਾਰਾ ਭਾਜੀ ਢੇਰੀ ਕਰ ਦਿਆਂਗਾ ਦਾਣਾ ਦਾਣਾ।
ਨਹੀਂ ਨਹੀਂ ਇਹ ਜਾਣਾ ਬੜੇ ਵੱਡੇ ਘਰ ਬਾਬੇ ਨਾਨਕ ਦੇ ਘਰ ਜਾਣਾ ਹੈ ਬਾਬੇ ਦੀਪ ਸਿੰਘ ਦੇ ਮੇਲੇ ਦੇ ਵਿੱਚ ਵਰਤਣਾ ਹੈ ਆਪਾਂ ਰੇਟ ਦੱਸੋ ਸਾਨੂੰ ਇੱਕ ਹੀ
ਅੱਛਾ ਅੱਛਾ। ਉਧਰ ਜਾਓ।
ਬਾਬੇ ਦੀਪ ਸਿੰਘ ਦੇ ਮੇਲੇ ਦੇ ਵਰਤਣਾ ਤੇ
ਦੱਸੋ।
ਉਧਰ ਆਓ।
ਬਾਬੇ ਨਾਨਕ ਦੀਆਂ 13 ਹੀ 13 ਭਾਜੀ। 13 ਰੁਪਏ ਲੱਗੇਗਾ ਇਹ 13 ਦਾ ਪਰਚਾ ਦੇਣਾ ਜਾਂ 1 ਰੁਪਈਆ ਨਹੀਂ ਇਹ ਰੱਖਣਾ। ਮਹਾਰਾਜ ਦੇ ਘਰ ਜਾਣਾ 13 ਹੀ 13 ਹੋਏਗੀ।
13 ਰੁਪਈਏ ਜੀ ਬਾਬੇ ਨਾਨਕ ਵਾਲੇ 13 13 ਲਓ SARPANCH ਸਾਹਿਬ ਵੀਰ ਸਿੱਧਾ 13 13 ਹੀ ਕਰਤੀ
ਆਹੋ ਜੀ। 13 ਹੀ 13 ਬਾਬੇ ਨਾਨਕ ਦੀਆਂ 13 ਹੀ 13।
ਬਾਬਿਓ ਇਹ
ਉਹਨੇ।
ਹਾਂਜੀ।
ਕਿੰਨੂ ਵੀ ਚੰਗਾ ਜੀ।
ਹਾਂਜੀ।
ਹਾਂਜੀ।
ਕਿੰਨੂ ਵੀ ਚੰਗਾ ਜੀ।
ਠੀਕ ਹੈ ਜੀ।
ਵੇਖ ਲਓ ਦੱਸੋ ਵੀ ਹੁਣ ਆਪਾਂ ਨੂੰ ਚਾਹੀਦਾ ਹੈ।
ਚਲੋ ਹੁਣ ਗੱਲ ਰਹਿ ਹੀ ਨਹੀਂ ਗਈ ਜਦੋਂ ਉਹਨੇ
Baba deep ਸਿੰਘ ਦੇ ਖੜਨਾ
ਹਾਂਜੀ।
ਕਹਿਤਾ ਵੀ ਬਾਬੇ ਨਾਨਕ ਦੀ।
ਬਾਬੇ ਦੀਪ ਸਿੰਘ ਦੇ ਜਾਣਾ ਹੀ ਪਵਿੱਤਰ ਜਗ੍ਹਾ ਤੇ ਜਾਣਾ ਹੀ
1 ਰੁਪਈਆ ਨਹੀਂ ਰੱਖਣਾ ਬਾਬੇ ਦੇ ਘਰ ਜਾਣਾ ਇੱਕ ਵਪਾਰੀ ਨੂੰ 13 ਦਾ ਪਰਚਾ ਦੇਣਾ
ਸਤਿਗੁਰੂ ਦੀ ਜਗ੍ਹਾ ਤੇ ਜਾਣਾ ਵਾ। ਬਗੈਰ ਕੁਝ ਨਹੀਂ
ਕੰਮ ਉਹ ਜੋ ਵੀਰ ਨੇ ਕਹਿਤਾ ਵੀ 13 ਹੀ 13 ਬਾਬੇ ਨਾਨਕ ਦੀਆਂ 13 ਹੀ 13 ਕਰੋ
ਚਲੋ ਕਰ ਦੋ ਨਵੇੜ ਕਰ ਦੋ ਡਨ ਲਓ ਬਾਬੇ ਦਾ ਨਾਂ।
ਹੋ ਗਿਆ ਜੀ। ਕਰਾ ਦੋ ਤਲਾਈ ਜੀ।
ਲਓ ਕਰਾ ਦੇ ਭਾਈ
ਇਹੋ ਜਾਣੀ ਨਾਲ।
13 13
ਕੁਝ ਨਹੀਂ ਜਾਣਾ ਨਾਲ ਆਪਣੇ। ਇਹਦੀ ਭਗਤ
ਇਹਦੇ ਫਿਰ ਪੈਸੇ ਨਹੀਂ ਆਉਂਦੇ
ਵੀਰ ਮੇਰੀ ਗੱਲ ਸੁਣ। ਆ ਆ ਤੇਰਾ ਜੀ ਸੌਦਾ।
ਚਲੋ ਆ ਤੇਰਾ ਕੰਮ ਨਿਬੇੜੀਏ ਨਾਲ ਹੀ।
ਨਹੀਂ ਮੈਂ ਚੱਲਾਂ ਹੁੰਦਾ ਮੈਨੂੰ ਕੰਮ
ਓਏ ਇੱਧਰ ਆ ਇੱਕ ਮਿੰਟ।
ਚੱਲ ਆ ਵੀ ਇੱਧਰ ਆ ਜਾ ਯਾਰ। ਹਾਂਜੀ ਕਿੰਨਾ ਗਿਆ? ਕਿੰਨਾ ਆ?
ਆ ਕਿੰਨੂ 25 26 ਦੇ ਰੇਟ ਬਚੇ ਜੇ।
ਅੱਛਾ।
ਆ ਲੈ 15 ਰੁਪਏ ਵੇਚਿਆ ਕਿੰਨੂ ਤਾਜ਼ਾ ਸਾਰਾ
ਨਹੀਂ ਨਹੀਂ ਉਹ ਵੀਰ ਨੇ ਕਿਹਾ ਏ ਸ਼ਾਹ ਜੀ ਆ ਵੀ ਕਰਾਓ ਜੀ।
ਆ ਨਿਬੇੜੋ ਕੰਮ।
ਮਾਲ ਦਾ ਮਾਲ ਦਾ ਮੁੱਲ ਹੁੰਦਾ 15 ਰੁਪਏ ਵੇਚਿਆ ਚਾਚਾ।
15 ਵਿੱਚ ਆ ਤੇ ਪੁੱਤਰ ਨੇ ਜਾਣਾ ਸੇਵਾ ਦੇ ਬਾਬੇ ਦੀਪ ਸਿੰਘ ਦੇ ਘਰ।
ਇਹ ਪਾਤਸ਼ਾਹ ਦੇ ਜਾਣਾ
ਅੱਜ ਸਮਝੇ ਕਿ ਛੁੱਟੀ ਹੈ।
ਉਹਦੇ ਚਰਨਾਂ ਦੀ ਮੈਲ
ਹਾਂ ਬਸ। ਬਾਬੇ ਨਾਨਕ ਦੀਆਂ 13 ਹੀ 13 ਜੀ।
ਬਾਬੇ ਨਾਨਕ ਦੀਆਂ 13 ਹੀ 13
ਉਹ ਬਾਬੇ ਨਾਨਕ ਦੀਆਂ 13
13 ਹੀ 13 13 ਹੀ 13 ਤੇਰਾ ਹੀ 13
Baba deep singh ਕਰ ਦੂ ਕਿਰਪਾ।
ਤੇਰਾ ਹੀ ਤੇਰਾ ਅੱਜ।
ਵਧੀਆ ਵਧੀਆ
ਤਲਾਈ ਇਹਦੀ ਵੀ ਕਰਾ ਦੋ।
ਧੰਨ ਧੰਨ ਬਾਬਾ ਓਏ ਉਹ ਤੋਂ ਬਗੈਰ ਆਪਾਂ ਕਾਹਦੇ ਜੋਗੇ ਆ?
ਕੋਈ ਨਹੀਂ ਕਰ ਦੋ ਇਹ ਵੀ ਸਾਰਾ ਡਨ।
SARPANCH ਸਾਹਿਬ ਕਰੋ ਡਨ ਜੀ।
ਇਹ ਵੀਡੀਓ ਬੰਦੀ ਵੀ ਲਾਈਵ ਚੱਲਦਾ ਪਿਆ ਸਾਨੂੰ ਜਾਣ।
ਉਹਨਾਂ ਨੇ ਰਾਹ ਪੂਰੀ ਪਾਣੀ ਹੈ।
ਕੋਈ ਨਹੀਂ ਕੋਈ ਨਹੀਂ।
ਜੋ ਬਾਬਾ ਜੀ ਨੂੰ ਮਨਜ਼ੂਰ ਆ ਉਹੀ ਹੋਣਾ।
ਠੀਕ ਹੈ ਜੀ।
ਆ ਮਾਸ ਆ। ਫਰਕ ਦੱਸੋ। ਕੋਈ ਨਹੀਂ ਆ ਮਾਸ ਆ। ਆ ਅੰਦਰ ਹੱਡ ਆ ਆ ਹੱਡੀਆਂ। ਫਰਕ ਦੱਸੋ। ਇਹਦੇ ਵੱਢ ਲਈ
ਸਭ ਦਾ ਅੰਗੀਕਾਰ ਸਭ ਦਾ
ਫਰੰਟ ਤੇ ਸਾਰਾ ਦੂਜਾ ਲੱਗਾ ਵਾ ਪਿੱਛੇ ਵੇਖ ਉਧਰ ਕਿੰਨਾ।
ਵੇਖ ਲਓ ਵੇਖ ਲਓ।
ਇਧਰ ਇਧਰ ਇੱਕ ਮਿੰਟ ਵੀਰ ਮੇਰੀ ਗੱਲ ਸੁਣ ਮੇਰੀ ਗੱਲ ਸੁਣ।
ਮੇਰਾ ਹੀ ਹੈ ਉਹ ਉੱਪਰ ਤੱਕ ਮੇਰਾ ਹੀ ਹੈ ਬਾਬਾ ਜੀ ਉਹ ਉੱਪਰ ਤੱਕ ਮੇਰਾ ਹੈਗਾ।
ਉਹ ਮੇਰੀ ਗੱਲ ਪਤਾ ਲੱਗਣ ਦਿਆ ਇਹ ਤੇਰਾ ਕਿਹਦਾ ਮੇਰੀ
ਪਰ ਉਹ ਕਿੰਨੂੰ ਹਾਂਜੀ। ਉਹ ਪਰਲਾ ਡਾਲੇ ਵੇਖ ਤੇ ਪਰਲੇ ਪਏ।
ਵੇਖੋ ਵੇਖੋ ਜ਼ਰੂਰ ਵੇਖੋ ਯਾਰ।
ਚਲੋ ਆਪਾਂ ਮੁੱਦੇ ਤੇ ਆਈਏ।
ਯਾਰ ਇੱਕ ਮਿੰਟ।
ਤਾਂ ਉਹ ਲੱਗਣਾ 50 ਰੁਪਏ ਕਰੇੜਾ ਥੱਲੇ ਪਾਣ ਦੇ ਉੱਪਰ ਚੰਗਾ ਪਾਣ ਡਿਆ। ਉਹਨੇ 10 ਵੇਚੀ ਜਾਣਾ। ਯਾਰ ਉਹਦੇ ਲੱਗੇ ਨਾ ਨਹੀਂ ਫੈਕਟਰੀ ਲੱਗੀ
ਦੋ ਦੋ ਸਾਡੇ ਕੋਲ ਉੱਥੇ ਵੀ ਦੋ ਦੋ ਲੈਣ ਵਾਲੇ ਆਉਂਦੇ ਉੱਥੇ
ਤੁਹਾਡੀ ਗੱਲ ਮੰਨ ਕੁਆਲਿਟੀ ਕੁਆਲਿਟੀ ਦਾ ਫ਼ਰਕ ਹੋਣਾ।
ਮੈਂ ਨਾ ਸਾਰਾ ਮਿਕਸ ਕਰਕੇ ਮਿਕਸ ਕਰਕੇ ਦੇਣਾ ਆਪਾਂ ਕਿਹੜਾ ਵੀ
ਲਾਈ ਜਾਵੇ। ਤੂੰ ਰਹਿਣ ਦੇ
ਇਹ ਹੈਰੋ ਤੇ ਕਰਦੇ ਆ।
ਓਏ ਆਉਂਦੇ ਨਹੀਂ ਨਾ
ਚਲੋ ਠੀਕ ਠੀਕ ਹੈ। ਕਿੰਨੇ ਆਂਦਾ?
ਸੀਧਾ ਪਵਾੜੇ ਵਾਲਾ।
ਤੁਸੀਂ ਅਮਰੀਕਾ ਅਮਰੀਕਾ ਵਾਲੇ ਖੜ ਗਏ ਯਾਰ। ਬੜੀ ਮਿਹਨਤ ਆ ਭਰਾਵਾਂ ਦੀ।
ਵੀਡੀਓ ਲਾਸਟ ਤੱਕ ਦਿਖਾ ਦਿਓ।
ਲਾ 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 ਟਰੈਕਟਰ ਵੀ ਖਾ ਦਈਏ।
ਇੱਧਰ ਦੀ ਹੋ ਗਿਆ
ਮੈਂ ਨਾ ਬਹੁਤ ਜ਼ਿਆਦਾ ਮਿਹਨਤ ਆ ਕਿ।
ਟਰਾਲਾ ਹੋ ਗਿਆ ਫੁੱਲ ਕਿੰਨੂਆਂ ਦਾ। ਤੇ ਵੇਖੋ ਹੁਣ ਕੀ ਕਰਦੇ ਆ। ਔਖਾ ਹੀ ਆ ਕੰਮ ਲੱਗਦਾ। ਕਿਉਂਕਿ ਇੰਨੇ ਅਜੇ ਕਰੇਟ ਹੋਰ ਪਏ ਆ। 1 2 3 4 7 2 9 6 15 15 ਤੇ 6 21 21 ਕਰੇਟ ਅਜੇ ਪਏ ਆ। ਤੇ ਟਰਾਲਾ ਸਾਡਾ ਹੋ ਗਿਆ ਫੁੱਲ। ਦੇਖਦੇ ਆ ਫਿਰ ਹੁਣ।